ਆਜੋ ਵੱਧਦੇ ਆ ਮੇਰੇ ਘਰ ਵੱਲ, ਮੇਰੇ ਘਰ ਦੀ ਕਰਦੇ ਆ ਸੈਰ, ਦਿਖਾਉਣੇ ਆ ਤੁਹਾਨੂੰ ਮੇਰੇ ਘਰ ਦਾ ਕੀ ਮਾਹੌਲ ਆ। ਠੀਕ ਹੈ, ਚਲੋ ਪੌੜੀ ਮੈਂ ਚੜ੍ਹਨ ਲੱਗਿਆ, ਦੂਜੇ ਫਲੋਰ 'ਤੇ ਜਾਣਾ ਹੁਣ ਵੀਰੇ। ਪੌੜੀ ਚੜ੍ਹ ਕੇ ਆਇਆ ਦੂਜੇ ਫਲੋਰ 'ਤੇ, ਠੀਕ ਹੈ। ਆ ਜਾਓ, ਦਿਖਾਉਣਾ ਤੁਹਾਨੂੰ ਆਪਣਾ ਘਰ ਕਿੱਥੇ ਹੈ। ਤੁਸੀਂ ਕਹਿੰਦੇ ਹੋ ਨਾ ਘਰ ਦਿਖਾਓ, ਇੱਧਰ ਵੀ ਕਮਰੇ, ਇੱਧਰ ਵੀ ਕਮਰੇ। ਇਹ ਹੈ ਜੀ ਸਾਡਾ ਘਰ, ਸੋਹਣਾ ਤੇ ਸੁਨੱਖਾ। ਦੋ ਬੈੱਡ ਆ, ਦੋ ਬੰਦੇ ਰਹਿੰਦੇ ਪਏ ਆ ਅਸੀਂ, ਠੀਕ ਹੈ। ਇੱਧਰ ਸਾਡਾ ਵਾਸ਼ਰੂਮ ਆ, ਨਹਾਉਣ ਵਾਲਾ ਹੋ ਗਿਆ, ਸਿੰਕ ਹੋ ਗਿਆ। ਇੱਧਰ ਸੀਟ ਲੱਗੀ ਹੋਈ ਹੈ, ਸੀਟ ਨਹੀਂ ਦਿਖਾ ਰਹੇ, ਠੀਕ ਹੈ। ਦਰਵਾਜ਼ਾ ਲੱਗਦਾ। ਇਹ ਅਲਮਾਰੀ ਹੈ, ਇੱਥੇ ਕੱਪੜੇ ਕੁੱਪੜੇ ਰੱਖੀ ਦੇ ਆ ਜਿੱਦਾਂ ਵੀ, ਠੀਕ ਹੈ। ਨਾਲੇ ਮੂੰਹ ਦੇਖਣ ਨੂੰ ਸੀਸਾ ਹੈਗਾ। ਤੇ ਇਹ ਸਾਡੇ ਦੋ ਟੇਬਲ ਆ, ਥੱਲੇ ਸਮਾਨ ਸਮੂਨ ਰੱਖ ਦਈਦਾ ਇਹਨਾਂ 'ਚ, ਜੋ ਵੀ ਭਾਂਡਾ ਟੀਂਡਾ, ਭਾਂਡੇ ਟੀਂਡੇ ਤੇ ਸਬਜ਼ੀਆਂ ਸੁਬਜ਼ੀਆਂ ਲਿਆ ਕੇ। ਇੱਧਰ ਇੱਕ ਹੋਰ ਮੇਰਾ ਟੇਬਲ ਆ, ਇੱਥੇ ਵੀ ਸਮਾਨ ਸਮੂਨ ਰੱਖਿਆ। ਆਹ ਪੱਖਾ ਗਾ ਸਾਡੇ ਕੋਲ, ਏਸੀ ਹੈ ਨਹੀਂ ਗਾ ਗਰੀਬਾਂ ਕੋਲ, ਪੱਖਾ ਗਾ। ਤੇ ਆਹ ਦੋ ਸਾਡੇ ਬੈੱਡ ਆ ਗਏ। ਇਹ ਸਾਡਾ ਘਰ ਆ। ਤੇ ਇੱਕ ਚੀਜ਼ ਆਹ ਵਾਲੀ ਆ, ਦੇਖੋ, ਦੇਖਣ ਵਾਲੇ ਨੂੰ ਤਾਂ ਹਾਸੀ ਲੱਗਦੀ ਹੈ, ਲੇਕਿਨ ਸਾਡੇ ਵਾਸਤੇ ਬਹੁਤ ਅਜੀਬ ਚੀਜ਼ ਹੈ। ਲੈ ਮੈਂ ਬੈਠ ਗਿਆ, ਬੈਠ ਕੇ ਦਿਖਾ ਰਿਹਾ ਤੁਹਾਨੂੰ, ਬੈਠ ਕੇ ਖੁੱਲ੍ਹਦੀ ਹੈ ਇਹ, ਠੀਕ ਹੈ। ਦੇਖੋ, ਇਹ ਹੈ ਜੀ ਸਾਡੀ ਫਰਿੱਜ, ਐਡੀ ਵੱਡੀ। ਇਸ 'ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਇਹ ਫਰਿੱਜ ਸਾਡੀ ਕਿੱਦਾਂ ਦੀ ਲੱਗੀ ਤੁਹਾਨੂੰ, ਠੀਕ ਹੈ। ਦੁੱਧ ਰੱਖਿਆ ਹੋਇਆ ਤੇ ਮਟਰ ਪਏ ਆ, ਹੋਰ ਸਬਜ਼ੀ ਕੋਈ ਨਹੀਂ ਲਿਆਂਦੀ, ਸਬਜ਼ੀ ਲਿਆਵਾਂਗੇ ਸ਼ਾਮ ਨੂੰ, ਮਾਰਕੀਟ ਜਾਵਾਂਗੇ। ਤੇ ਇੱਧਰ ਬੋਰਡ ਬਾਰਡ ਲੱਗੇ ਹੋਏ ਆ ਸਾਡੇ। ਇਹ ਸਰਦੀਆਂ 'ਚ ਆਪਣਾ ਹੀਟਰ ਹੈਗਾ ਗਰਮ ਕਰਨ ਵਾਸਤੇ, ਮਤਲਬ ਕਿ ਗਰਮੈਸ਼ ਕਰਨ ਵਾਸਤੇ ਹੀਟਰ ਦਿੱਤਾ ਹੋਇਆ। ਇਹ ਸਾਡੀ ਵਿੰਡੋ ਆ ਗਈ ਆ, ਇੱਧਰ ਬਾਹਰ ਦਾ ਨਜ਼ਾਰਾ ਹੈਗਾ, ਠੀਕ ਹੈ। ਵਿੰਡੋ ਖੁੱਲ੍ਹੀ ਆ, ਗਰਮੀ ਦਾ ਟਾਈਮ ਆ, ਲਾਈਟ ਜਗਦੀ ਪਈ ਆ। ਕਮੈਂਟ ਜ਼ਰੂਰ ਕਰਕੇ ਦੱਸਿਓ ਤੁਸੀਂ, ਠੀਕ ਹੈ, ਕਿਹੋ ਜਿਹੀ ਲੱਗਦੀ ਹੈ ਤੁਹਾਨੂੰ ਵੀਡੀਓ। ਤੇ ਮੇਰਾ ਰੂਮ ਕਿੱਦਾਂ ਦਾ ਲੱਗਿਆ ਕਮੈਂਟ ਜ਼ਰੂਰ ਕਰਕੇ ਦੱਸਿਓ ਵੀਰੇ।
ਵੀਡੀਓ ਚੰਗੀ ਲੱਗਦੀ ਹੈ, ਤੇ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਕੋਈ ਤੁਹਾਡਾ ਪੈਸਾ ਕੋਈ 1 ਰੁਪਏ ਦਾ ਤੁਹਾਡਾ ਖਰਚਾ।
ਠੀਕ ਹੈ। ਇਹ ਸਾਡਾ ਗਰੀਬਾਂ ਦਾ ਇਹ ਠੀਕ ਹੈ, ਰੈਂਟ ਤੇ ਰਹਿੰਦੇ।
ਧੰਨਵਾਦ, thank you.
ਆਜੋ ਵੱਧਦੇ ਆ ਮੇਰੇ ਘਰ ਵੱਲ।